ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Public Samana news channel ਨਾਲ ਤੇ ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੀ ਜਿਹੜਾ ਮੇਨ ਐਂਟਰੈਂਸ ਦੇ ਉੱਤੇ। ਜੇ ਗੱਲ ਕਰੀਏ ਤਾਂ ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਸਤੀਸ਼ ਸੈਣੀ ਵੱਲੋਂ ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਸੀ। ਕੁਝ ਟਾਈਮ ਪਹਿਲਾਂ ਵੀ ਜਿਹੜਾ ਨਹਿਰ ਦੇ ਉੱਪਰ ਇਹ ਧਰਨਾ ਦਿੱਤਾ ਗਿਆ ਸੀ, ਉਸ ਟਾਈਮ ਵੀ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ ਸੀ ਕਿ ਜਿਹੜੇ ਦੋਸ਼ੀ ਨੇ ਉਹ ਫੜੇ ਜਾਣਗੇ, ਪਰ ਉਹ ਕਾਫੀ ਦਿਨ ਲੰਘ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਪਰਿਵਾਰ ਹੈ ਲਗਾਤਾਰ ਇਨਸਾਫ ਮੰਗਦਾ ਨਜ਼ਰ ਆਉਂਦਾ ਹੈ। ਅੱਜ ਵਾਰ ਇੱਕ ਤੋਂ ਬਾਅਦ ਜਿਹੜਾ ਫਿਰ ਜਿਹੜਾ ਧਰਨਾ ਦੇ ਦਿੱਤਾ ਜਾਂਦਾ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਇਹ ਸਮਾਣਾ ਦੀ ਐਂਟਰੈਂਸ ਦੇ ਉੱਤੋਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਜਿਹੜੇ ਹਾਲਾਤ ਨੇ, ਲਗਾਤਾਰ ਪਰਿਵਾਰ ਜਿਹੜਾ ਇਨਸਾਫ ਮੰਗਦਾ ਵੀ ਨਜ਼ਰ ਆਉਂਦਾ ਹੈ। ਗੱਲ ਕਰਾਂਗੇ ਕਿਉਂਕਿ ਸਤੀਸ਼ ਸੈਣੀ ਦੀ ਮਿਸਿਸ ਵੀ ਉਰੇ ਮੌਜੂਦ ਹੈ, ਉਸ ਦੀ ਭੈਣ ਵੀ ਮੌਜੂਦ ਹੈ, ਉਸ ਦਾ ਭਰਾ ਵੀ ਮੌਜੂਦ ਹੈ। ਔਰ ਸ਼ਹਿ- ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ, ਤੁਹਾਡੇ ਹਸਬੈਂਡ ਇਸ ਦੁਨੀਆ ਦੇ ਵਿੱਚੋਂ ਚਲੇ ਗਏ, ਕੀ ਕਹਿਣਾ ਚਾਹੋਗੇ?
सर, ये बताओ कि मैं पुलिस के आगे, प्रशासन के आगे रोऊं, भीख मांगूं या क्या करूं? रो रो रोऊं तो मेरा बंदा नहीं वापस आना, भीख मांगू तो ਮੈਨੂੰ ਭੀਖ ਵੀ ਨਹੀਂ ਦਿੰਦਾ ਕੋਈ। ਹੁਣ ਮੈਂ ਐਸਐਸਪੀ ਦੇ ਸਰ, ਪੂਰੇ ਪੁਲਿਸ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਆ ਚੁੰਨੀ ਵੀ ਪਸਾਰ ਪਸਾਰ ਕੇ ਥੱਕ ਗਈ, ਬਈ ਮੇਰੇ ਬੰਦੇ ਨੂੰ ਇਨਸਾਫ ਦੇ ਦਿਓ। ਮੇਰੇ ਬੱਚੇ ਕਿਸ ਨੂੰ ਬਾਪ ਕਹੇਂਗੇ ਹੁਣ? ਰਾਤ ਨੂੰ ਗੇਟ ਦੇ ਉੱਤੇ ਖੜੇ ਹੋ ਕੇ ਉਡੀਕਦੇ ਆ, ਅੱਠ ਵਜੇ ਮੇਰਾ ਬਾਪ ਆਏਗਾ, ਗੇਟ ਖੋਲਾਂਗੇ। ਉਹ ਵਿਚਾਰੇ ਰੋ ਰੋ ਕੇ ਉਹ ਵੀ ਸਕੂਲ ਜਾਣ ਤੋਂ ਵੀ ਡਰਨ ਲੱਗੇ। ਸਕੂਲ 'ਚ ਜਾਂਦੇ ਆ, ਚੁੱਪ ਹੋ ਕੇ ਗੁੰਮਸੁੰਮ ਹੋ ਕੇ ਆ ਜਾਂਦੇ ਆ, ਇਹ ਨਹੀਂ ਪੁੱਛਦੇ ਮੰਮਾ ਪਾਪਾ ਹੁਣ ਦਿਖਦੇ ਨਹੀਂ। ਪੁਲਿਸ ਪ੍ਰਸ਼ਾਸਨ ਨੂੰ, ਪਟਿਆਲਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ, ਇੱਕ ਮਾਂ ਨੇ ਇੱਕ ਛੋਟੇ ਜਿਹੇ ਛੋਟੇ ਬੱਚਿਆਂ ਪਿੱਛੇ ਆਪਣੀ ਇੱਕ ਚੁੰਨੀ ਵੀ ਪਸਾਰਦੀ। ਹੁਣ ਤਾਂ ਪ੍ਰਸ਼ਾਸਨ ਦੇ ਦੇ, ਹੁਣ ਤਾਂ ਭੀਖ ਦੇ ਦੇ, ਇਸ ਤੋਂ ਜ਼ਿਆਦਾ ਹੋਰ ਕੀ ਲੜਾਈ ਲੜੂੰਗੀ? ਇੱਕ ਦੱਸੋ, ਇਹ ਮੇਰੀ ਸੱਸ ਬੈਠੀ ਹੈ, ਇਹ ਮੇਰੇ ਉਹਦੀ ਭੈਣਾਂ ਬੈਠੀਆਂ, ਅਸੀਂ ਸਾਰੇ ਆਪਣੀ ਚੁੰਨੀਆਂ ਸਾਰੇ ਇੱਕ ਇੱਕ ਬੰਦੇ ਦੇ ਅੱਗੇ, ਇੱਕ ਇੱਕ ਬੰਦੇ ਦੇ ਅੱਗੇ ਸੜਕ ਤੇ ਵੀ ਪਸਾਰ ਦੂੰਗੀ ਵੀ ਮੇਰੇ ਬੰਦੇ ਨੂੰ ਇਨਸਾਫ ਦਿਓ। ਉਹ ਨੀਤੂ ਦੇਵਗਨ ਜਿਹੜੀ ਇੱਕ ਬੰਦੇ ਨਹੀਂ ਫੜੀ ਜਾ ਰਹੀ, ਇੱਕ ਔਰਤ, ਉਹ ਕ੍ਰਿਮੀਨਲ ਨਹੀਂ ਹੈ ਜੀ, ਉਹ ਕੋਈ ਲਗਾਤਾਰ ਕ੍ਰਿਮੀਨਲ ਨਹੀਂ ਹੈ, ਉਹ ਸਿਰਫ ਇੱਕ ਔਰਤ ਹੈ। ਸਿਰਫ ਇੱਕ ਔਰਤ ਇੱਕ ਪ੍ਰਸ਼ਾਸਨ ਤੋਂ ਪਕੜੀ ਨਹੀਂ ਜਾ ਰਹੀ। ਸਾਰਾ ਪੰਜਾਬ ਪ੍ਰਸ਼ਾਸਨ, ਸਰਕਾਰ ਹੋ ਗਈ, ਜਿਤਨੇ ਵੀ ਸਾਰੀ ਪ੍ਰਸ਼ਾਸਨ ਦੀ ਸਰਕਾਰ ਹੋ ਗਈ, ਕੋਈ ਵੀ ਕੁਝ ਨਹੀਂ ਕਰ ਰਿਹਾ। ਹਾਰ ਕੇ ਅੱਜ ਅੱਜ ਮੈਂ ਦੁਬਾਰਾ ਸੜਕ ਤੇ ਉਤਰੀ ਹਾਂ।
ਕੁਝ ਟਾਈਮ ਪਹਿਲਾਂ ਤੁਸੀਂ ਧਰਨਾ ਲਾਇਆ ਸੀ, ਉਸ ਟਾਈਮ ਸਮਾਣਾ ਦੇ ਡੀਐਸਪੀ ਔਰ ਐਸਐਚਓ ਵੀ ਉਰੇ ਆਏ ਸੀ, ਤੁਹਾਨੂੰ ਆਸ਼ਵਾਸਨ ਦੇ ਕੇ ਗਏ ਸੀ।
ਆਸ਼ਵਾਸਨ ਦੇ ਕੇ ਗਏ ਜੀ। ਸ਼ਾਮ ਕੋ, ਰਾਤ ਕੋ ਦਸ ਵਜੇ ਪਟਿਆਲਾ ਤੋਂ ਵੀ ਅਫਸਰ ਆਏ, ਐਸਐਸਪੀ ਜੋ ਵੀ ਹੈ ਜੀ, ਮੈਨੂੰ ਨਹੀਂ ਪਤਾ ਨਾਮ। ਉਹਨਾਂ ਨੇ ਕਿਹਾ ਜੀ ਅਸੀਂ ਤੁਹਾਨੂੰ ਇੱਕ ਹਫ਼ਤੇ ਦਾ ਟਾਈਮ ਦੇ ਦਿਓ, ਚੌਵੀ ਤੱਕ ਮੈਂ ਮੁਜਰਮ ਤੁਹਾਡਾ ਦੇ ਅੱਗੇ ਕਰ ਦੂੰਗਾ। ਉਹਨਾਂ ਨੇ ਕੁਝ ਨਹੀਂ ਕੀਤਾ, ਕੁਛ ਫੜਨ ਨਹੀਂ ਆਈ। ਜੇ ਕੁਝ ਪੁੱਛੀਏ, ਪਤਾ ਨਹੀਂ ਜੀ ਕਿੱਥੇ ਹੈ, ਲੱਭਦੀ ਨਹੀਂ ਪਈ। ਅਸੀਂ ਤਾਂ ਬਹੁਤ ਕੋਸ਼ਿਸ਼ ਕੀਤੀ ਹੈ। ਉਹ ਕਿਆ ਕ੍ਰਿਮੀਨਲ ਹੈ? ਉਹ ਕੋਈ ਆਦਤ ਦਾ ਹਾਲਾਤ ਤੋਂ ਕ੍ਰਿਮੀਨਲ ਨਹੀਂ ਹੈ, ਉਹਨੇ ਇੱਕ ਜੁਰਮ ਕੀਤਾ ਹੈ, ਠੀਕ ਹੈ, ਕਿ ਉਹ ਫੜ ਨਹੀਂ ਹੋਈ ਜਾਂਦੀ? ਇੱਕ ਔਰਤ ਨਹੀਂ ਫੜੀ ਹੋਈ ਜਾਂਦੀ ਸਰਕਾਰ ਤੋਂ ਔਰ ਪੁਲਿਸ ਪ੍ਰਸ਼ਾਸਨ ਤੋਂ, ਫਿਰ ਇਹ ਤੋਂ ਵੱਡੀ ਕੀ ਸ਼ਰਮ ਹੈ?
ਠੀਕ, thank you.
ਦੇਖ ਸਕਦੇ ਹੋ ਕਿ ਜਿਹੜੀ ਸਤੀਸ਼ ਸੈਣੀ ਦੀ ਮਿਸਿਸ ਹੈ, ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੁਝ ਟਾਈਮ ਪਹਿਲਾਂ ਜਿਹੜਾ ਸਾਡੇ ਵੱਲੋਂ ਧਰਨਾ ਦਿੱਤਾ ਜਾਂਦਾ ਹੈ ਤੇ ਪ੍ਰਸ਼ਾਸਨ ਜਿਹੜਾ ਕੁਝ ਟਾਈਮ ਦਾ ਜਿਹੜਾ ਸਮਾਂ ਦੇ ਕੇ ਜਾਂਦਾ ਹੈ, ਪਰ ਫਿਰ ਵੀ ਜਿਹੜੇ ਦੋਸ਼ੀ ਨਹੀਂ ਫੜੇ ਜਾਂਦੇ, ਜਿਸ ਕਰਕੇ ਅੱਜ ਦੁਬਾਰਾ ਜਿਹੜਾ ਇਹ ਧਰਨਾ ਲਗਾ ਦਿੱਤਾ ਗਿਆ ਹੈ। ਪਰ ਇਸ ਇਸ ਗੱਲ ਦੇ ਪਿੱਛੇ ਉੱਤੇ ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਅੱਸੀ ਲੱਖ ਰੁਪਏ ਤੋਂ ਵੱਧ ਦਾ ਜਿਹੜਾ ਇਹ ਘਪਲਾ ਸੀ, ਜਿਸ ਨੂੰ ਸਤੀਸ਼ ਸੈਣੀ ਦੇ ਵੱਲੋਂ ਸਾਹਮਣੇ ਲਿਆਂਦਾ ਗਿਆ ਸੀ, ਪਰ ਉਸ ਦੇ ਵਿੱਚ ਨੀਤੂ ਦੇਵਗਨ ਦੇ ਨਾਲ ਜੇ ਕੋਈ ਹੋਰ ਵੀ ਵਿਅਕਤੀ ਸੀ ਤਾਂ ਉਸ ਦੀ ਜਿਹੜੀ ਹੈ ਵਿਜੀਲੈਂਸ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਉਸ ਦੇ ਨਾਲ ਹੋਰ ਵੀ ਕਿਹੜਾ ਵਿਅਕਤੀ ਜਿਹੜੇ ਨੇ ਰਲੇ ਹੋਏ ਸੀ। ਗੱਲਬਾਤ ਕਰਦੇ ਆ ਕਿਉਂਕਿ ਹੋਰ ਵੀ ਉਰੇ ਮੌਜੂਦ ਨੇ, ਸਤੀਸ਼ ਸੈਣੀ ਦੀ ਮਾਤਾ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕਿੱਦਾਂ ਦਾ ਮਹਿਸੂਸ ਕਰ ਰਹੇ ਨੇ ਅੱਜ ਫਿਰ ਦੁਬਾਰਾ ਇਹ ਸੜਕਾਂ ਦੇ ਉੱਤੇ ਉਤਰਦੇ ਨਜ਼ਰ ਆਏ ਨੇ। ਹਾਂਜੀ ਮਾਤਾ ਜੀ, ਕੀ ਕਹੋਗੇ, ਤੁਹਾਡੇ ਬੇਟੇ ਨੂੰ ਇੱਕ ਵਾਰ ਤੋਂ ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋਇਆ।
ਮੇਰੇ ਵਾਸਤੇ ਤੇ ਨਾ ਪ੍ਰਸ਼ਾਸਨ ਨੇ ਕੁਝ ਨਹੀਂ ਛੱਡਿਆ।
ਹੂੰ
ਮੇਰੇ ਵਾਸਤੇ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ। ਮੈਂ ਆਪਣੇ ਬੱਚੇ ਨੂੰ ਅੰਦਰ ਬੈਠ ਕੇ ਨਹੀਂ ਰੋ ਸਕੀ। ਇਹਨਾਂ ਨੇ ਉਤਨਾ ਅਸੀਂ ਧਰਨਾ ਲਾਇਆ, ਇਹਨਾਂ ਨੇ ਮੰਗੀ ਸੀ ਮੋਹਲਤ ਆ ਵੀ ਅਸੀਂ ਤੇਈ ਤਰੀਕ ਨੂੰ ਤੁਹਾਡੀ ਮੁਲਜ਼ਮ ਫੜ ਦਾਂਗੇ। ਚਲੋ ਅਸੀਂ ਫਿਰ ਵੀ ਦੇਤੀ, ਉਹਨਾਂ ਦੇ ਕਹਿਣ ਨਾਲ ਘਰ ਬੱਗੇ। ਫਿਰ ਫਿਰ ਪੁਲਿਸ ਨੇ ਬੁਲਾਇਆ, ਡੀਐਫਸੀ ਨੇ ਬੁਲਾਇਆ, ਅਭੀ ਦੋ ਦਿਨ ਹੋਰ ਮੰਗੇ ਦੇ ਦਿਓ, ਸ਼ੁੱਕਰਵਾਰ ਤੇ ਸ਼ਨੀਵਾਰ, ਅਸੀਂ ਉਹ ਵੀ ਦਿੱਤੀ ਏ। ਫਿਰ ਅਸੀਂ ਆਪਣੇ ਪੱਲਿਓਂ ਵੀ ਦੋ ਦਿਨ ਹੋਰ ਦਿੱਤੇ ਨੇ ਇਹਨਾਂ ਨੂੰ। ਤੇ ਅੱਜ ਅਸੀਂ ਮਜਬੂਰਨ ਹੋ ਕੇ, ਜਿਵੇਂ ਮਜਬੂਰਨ ਹੋ ਕੇ ਕਿ ਇਹ ਕਾਤਲ ਨਹੀਂ ਪਕੜ ਸਕਦੇ ਹੋ। ਜੇ ਸਾਡੇ ਵਰਗਿਆਂ ਤੋਂ ਇਹ ਜ਼ੁਲਮ ਹੋ ਜਾਂਦਾ, ਸਾਨੂੰ ਜੇਲ੍ਹਾਂ ਦੇ ਅੰਦਰ ਕਰ ਦੇਣਾ ਸੀ, ਸਾਡੇ ਘਰ ਨੂੰ ਲੋਕ ਲੱਗ ਜਾਣਾ ਸੀ। ਹੈ ਸਾਨੂੰ ਤੇ ਇੰਨਾ ਮਾਰਤਾ ਇਹਨਾਂ ਪੁਲਿਸ ਵਾਲਿਆਂ ਨੇ, ਪ੍ਰਸ਼ਾਸਨ ਨੇ ਮਾਰਤਾ, ਜਿਵੇਂ ਇੱਕ ਕੀੜਾ ਮਕੌੜਾ ਮਾਰਤਾ ਮੇਰਾ ਬੱਚਾ। ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਅਸੀਂ ਹੱਥ ਜੋੜ ਕੇ ਬੇਨਤੀ ਇਹ ਦੇਵਾਂਗੇ ਅਭੀ ਸਾਨੂੰ ਇਨਸਾਫ ਦਵਾ ਦਿਓ, ਉਹ ਮੁਲਜ਼ਮ ਸਾਡਾ ਜੇਲ੍ਹਾਂ ਦੇ ਅੰਦਰ ਵਗ ਜਾਏ।
ਦੋਸ਼ੀ ਦੋਸ਼ੀ ਥਾਣਿਆਂ ਦੇ ਵਿੱਚ ਆ ਰਹੇ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ।
ਹਾਂ, ਦੋਸ਼ੀ ਆ ਰਹੇ ਨੇ। ਜਦੋਂ ਅਸੀਂ ਗਏ ਸੀ, ਦੋਸ਼ੀ ਆਏ ਸੀ ਜ਼ਮਾਨਤ ਮੰਗਣ, ਸ਼ੰਕਰ ਜਿੰਦਲ।
ਸ਼ੰਕਰ ਜਿੰਦਲ।
ਅਸੀਂ ਉਸ ਦਿਨ ਪੁੱਛਿਆ ਵੀ ਤੇਰੀ ਮਾਂ ਮੇਰੇ ਕੰਨੀ, ਤੂੰ ਮੇਰੇ ਵੱਲ ਮੂੰਹ ਕਰ, ਤੇਰੀ ਮਾਂ ਮੇਰੇ ਵੱਲ ਮੂੰਹ ਕਰਕੇ ਦੇਖ, ਤੇਰੀ ਮਾਂ ਦਾ ਬੱਚਾ ਮਰੇ ਤੇ ਅੱਜ ਉਹਦਾ ਕਿਵੇਂ ਹਾਲ ਹੁੰਦਾ। ਮੇਰਾ ਬੱਚਾ ਮਾਰਿਆ ਤੁਸੀਂ, ਵੀਹ ਸਾਲ ਮੇਰੇ ਪੁੱਤ ਨੇ ਨੌਕਰੀ ਕੀਤੀ ਤੇ ਤੂੰ ਪੰਜ ਸਾਲ ਚ ਮੇਰੇ ਬੱਚੇ ਨੂੰ ਖਾ ਗਿਆ। ਕੀ ਕਰਿਆ ਸੀ ਕਿ ਜਾਇਦਾਦ ਮਿਲ ਗਈ? ਸੈਣੀ ਦੀ ਜਾਇਦਾਦ ਨਹੀਂ ਮਿਲੀ। ਅਸੀਂ ਤੇ ਇੱਕ ਗਰੀਬ ਸੀ, ਆਪਣੇ ਬੱਚੇ ਨੂੰ ਤਾਜ਼ਾ ਕਮਾ ਕੇ ਤਾਜ਼ਾ ਹੀ ਖਾ ਰਹੇ ਸੀ, ਸਾਨੂੰ ਨਹੀਂ ਪਤਾ ਸੀ ਅਭੀ ਇਹ ਕੁੱਤਾ ਕੁੱਤਾ ਕੰਮ ਇਸ ਤਰ੍ਹਾਂ ਦਾ ਹੈ। ਸਾਨੂੰ ਸਮਾਣੇ ਆ ਕੇ ਕੋਈ ਸਪੋਰਟ ਨਹੀਂ ਕਰੇਗਾ।
ਠੀਕ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਸਾਨੂੰ ਕੁਝ ਨਹੀਂ ਦਿੱਤਾ ਉਹਨਾਂ ਨੇ,
ਸਰ, ਅਸੀਂ ਪਹਿਲਾਂ ਇਹਨਾਂ ਦੇ ਕਹਿਣ ਤੇ ਮੇਰੇ ਵੀਰੇ ਦਾ ਸੰਸਕਾਰ ਕੀਤਾ। ਉਦੋਂ ਵੀ ਇਹਨਾਂ ਨੇ ਸਾਨੂੰ ਇਦਾਂ ਹੀ ਕਿਹਾ ਕਿ ਅਸੀਂ ਇਨਸਾਫ ਦਵਾਵਾਂਗੇ ਤੁਹਾਨੂੰ, ਅਸੀਂ ਮੁਜਰਮਾਂ ਨੂੰ ਫੜਾਂਗੇ, ਲੇਕਿਨ ਇਹਨਾਂ ਨੇ ਸਾਡਾ ਸਾਥ ਨਹੀਂ ਦਿੱਤਾ, ਨਾ ਇਹਨਾਂ ਨੇ ਕੁਝ ਕੀਤਾ।
ਅਸੀਂ ਇਹਨਾਂ ਤੋਂ ਅੱਗੇ ਨਹੀਂ ਭੱਜੇ।
ਅੱਜ ਪੱਚੀ ਦਿਨ ਹੋ ਗਏ ਨੇ ਸਰ। ਅਸੀਂ ਪਹਿਲਾਂ ਵੀ ਧਰਨੇ ਦਿੱਤੇ ਨੇ, ਮੁਜਰਮ ਸ਼ਰੇਆਮ ਘੁੰਮ ਰਹੇ ਨੇ। ਸ਼ੰਕਰ ਜਿੰਦਲ ਨੂੰ ਉਦਣ ਅਗਰ ਉਹਦੇ ਲਈ ਅਰੈਸਟ ਵਾਰੰਟ ਸੀਗੇ, ਉਹਦੇ ਲਈ ਕੇਸ ਹੋਇਆ ਸੀ, ਉਹਨੂੰ ਫੜਨਾ ਚਾਹੀਦਾ ਸੀ ਇਹਨਾਂ ਨੂੰ। ਇਹਨਾਂ ਨੂੰ ਕਿਉਂ ਨਹੀਂ ਫੜਿਆ?
ਉਹਨਾਂ ਨੂੰ ਸਪੋਰਟ ਕੀਤੀ।
ਠੀਕ ਹੈ, ਤਾਂ ਅਸੀਂ ਇਹੀ ਕਵਾਂਗੇ ਕਿ ਭ੍ਰਸ਼ਟਾਚਾਰ ਹੈ। ਇਸ ਤੋਂ ਜ਼ਿਆਦਾ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ ਸਰ।
ਠੀਕ ਹੈ।
ਦੇਖ ਸਕਦੇ ਹੋ ਕਿ ਜਿਹੜੇ ਪਰਿਵਾਰ ਦੇ ਜੀ ਨੇ ਲਗਾਤਾਰ ਜਿਹੜਾ ਇਨਸਾਫ ਮੰਗਦੇ ਨਜ਼ਰ ਆਉਂਦੇ ਨੇ, ਕਾਫੀ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਜਿਹੜਾ ਹੁਣ ਸਵਾਲ ਖੜੇ ਕਰਦੇ ਵੀ ਨਜ਼ਰ ਆਉਂਦੇ ਨੇ। ਇੱਕ ਵਾਰ ਉਸਦੇ ਭਰਾ ਦੇ ਨਾਲ ਵੀ ਗੱਲਬਾਤ ਕਰ ਲੈਣਾ ਕਿ ਉਸ ਦਾ ਵੀ ਕੀ ਕਹਿਣਾ ਹੈ, ਅਸਲ ਦੇ ਵਿੱਚ ਏਜੰਡਾ ਕੀ ਹੈ, ਕਿਉਂਕਿ ਇਹ ਜਿਹੜਾ ਇਸ ਟਾਈਮ ਪਹਿਲੇ ਦਿਨ ਤੋਂ ਹੀ ਨਾਲ ਲੱਗਿਆ ਹੋਇਆ ਸੀ। ਹਾਂਜੀ ਰਾਹੁਲ ਜੀ, ਕੀ ਕਹੋਗੇ ਔਰ ਅੱਜ ਫਿਰ ਤੁਸੀਂ ਦੁਬਾਰਾ ਸੜਕਾਂ ਤੇ ਉਤਰੇ ਹੋ?
ਪ੍ਰਸ਼ਾਸਨ ਮਜਬੂਰ ਕਰ ਰਿਹਾ ਜੀ ਸੜਕਾਂ ਤੇ ਉਤਰਨ ਲਈ ਜੀ। ਕਿਉਂ ਮਜਬੂਰ ਕਰ ਰਿਹਾ ਹੈ? ਕਿਉਂਕਿ ਇਹਨਾਂ ਨੂੰ ਸਭ ਪਤਾ ਹੈ, ਦੋਸ਼ੀ ਸ਼ਰੇਆਮ ਖੁੱਲ੍ਹੇਆਮ ਘੁੰਮ ਰਹੇ ਨੇ ਜੀ। ਠੀਕ ਹੈ, ਭਾਵੇਂ ਉੱਪਰ ਦੇ ਲੈਵਲ ਤੋਂ ਲੈ ਕੇ ਨੀਚੇ ਲੈਵਲ ਤੱਕ ਸਾਨੂੰ ਇੱਕ ਝੂਠੇ ਭਰੋਸੇ ਦਿੱਤੇ ਜਾਂਦੇ ਨੇ ਜੀ ਕਿ ਤੁਸੀਂ ਅੱਜ ਇੱਥੇ ਆ ਜਾਓ ਜੀ, ਤੁਹਾਡੀ ਫਾਈਲ ਇੱਥੇ ਟਰਾਂਸਫਰ ਹੋ ਗਈ ਜੀ। ਜਦੋਂ ਇੱਥੇ ਆਉਂਦੇ ਆ ਜੀ, ਸਾਡੇ ਕੋਲ ਮੈਸੇਜ ਨਹੀਂ ਆਇਆ ਜੀ। ਠੀਕ ਹੈ ਜੀ, ਜਦੋਂ ਉਹ ਆਪਣੀ ਜੁਆਇਨਿੰਗ ਪਾ ਲੈਂਦੇ ਨੇ, ਸਾਰਾ ਕੁਝ ਕਰ ਲੈਂਦੇ ਨੇ, ਉਸ ਤੋਂ ਬਾਅਦ ਸਾਨੂੰ ਮੈਸੇਜ ਆਉਂਦਾ, ਹਾਂਜੀ ਦੱਸੋ ਸੈਣੀ ਸਾਹਿਬ ਕੀ ਕਰਨਾ। ਮਤਲਬ ਉੱਪਰ ਤੋਂ ਲੈ ਕੇ ਪ੍ਰਸ਼ਾਸਨ ਨੀਚੇ ਤੱਕ ਸਭ ਪਤਾ ਹੈ ਨੀਤੂ ਦੇਵਗਨ ਕਿੱਥੇ ਨੇ, ਬਾਕੀ ਦੋਸ਼ੀ ਕਿੱਥੇ ਨੇ। ਜਾਣ ਬੁੱਝ ਕੇ ਕੁਝ ਵੀ ਨਹੀਂ ਕੀਤਾ ਜਾ ਰਿਹਾ ਜੀ। ਪ੍ਰਸ਼ਾ ਅਸੀਂ ਆਮ ਲੋਕ ਹਾਂ, ਕੋਈ ਪਰੇਸ਼ਾਨ ਦੁਨੀਆ ਨੂੰ ਸਾਨੂੰ ਪਰੇਸ਼ਾਨ ਕਰਨ ਦੀ ਕੋਈ ਆਦਤ ਨਹੀਂ ਹੈਗੀ, ਪਰ ਇਹਨਾਂ ਵਾਸਤੇ ਇੱਕ ਕੀੜਾ ਮਕੌੜਾ ਮਰਿਆ ਜੀ, ਇਹਨਾਂ ਵਾਸਤੇ ਕੋਈ ਨਹੀਂ ਮਰਿਆ। ਇਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਜੀ ਨਹੀਂ ਹੈਗਾ, ਇਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਨਹੀਂ, ਇਹਨਾਂ ਦੇ ਆਪਦੇ ਨੇ, ਉਹ ਸਦਾ ਉਮਰ ਲਈ ਆਏ ਨੇ। ਪਰੇਸ਼ਾਨ ਹੋ ਕੇ ਬੰਦਾ ਇੱਕ ਠੱਗੀ ਬਚਾ ਕੇ, ਇੱਕ ਬੱਚਿਆਂ ਦੇ ਪੈਸੇ ਬਚਾ ਕੇ ਉਹਨੂੰ ਸਜ਼ਾ ਕਿਹਦੀ ਕਾਹਦੀ ਮਿਲੀ? ਮੌਤ। ਅਸੀਂ ਇਹ ਜਿਹੜਾ ਧਰਨਾ ਅੱਜ ਲਾਸਟ ਟਾਈਮ ਐਸਪੀ ਵੈਭਵ ਚੌਧਰੀ ਜੀ ਆਏ ਸੀ, ਜੋ ਸਾਨੂੰ ਇੱਕ ਹਫਤੇ ਦਾ ਟਾਈਮ ਦਿੱਤਾ ਕਿ ਤੁਸੀਂ ਇੱਕ ਹਫਤੇ ਦਾ ਟਾਈਮ ਹੈ, ਦੋਸ਼ੀ ਜਾਂ ਤਾਂ ਸਲਾਖਾਂ ਪਿੱਛੇ ਹੋਣਗੇ ਜਾਂ ਫਿਰ ਤੁਸੀਂ ਆਪਣਾ ਧਰਨਾ ਲਾ ਲਿਓ ਜਿੰਨਾ ਲਾਣਾ। ਅਸੀਂ ਉਹਨਾਂ ਨੂੰ ਵੀ ਚਾਰ ਦਿਨ ਦਾ ਵੱਧ ਟਾਈਮ ਦੇ ਕੇ ਬੈਠੇ ਹਾਂ ਅੱਜ ਇੱਥੇ। ਇਸ ਦੇ ਬਿਟਵੀਨ ਮੈਂ ਕੱਲੇ ਕੱਲੇ ਮੰਗ ਪੱਤਰ ਦੇ ਚੁੱਕਿਆ ਜੀ, ਐਸਐਸਪੀ ਸਾਹਿਬ ਨੂੰ ਵੀ ਦੇ ਚੁੱਕੇ ਹਾਂ ਜੀ, ਡੀਸੀ ਸਾਹਿਬ ਨੂੰ ਵੀ ਦੇ ਚੁੱਕੇ ਹਾਂ।